ਜਮੀਲ ਸਾਹਿਬ, ਹਲਕਾ ਮਲੇਰਕੋਟਲਾ ਦੇ ਲੋਕਾਂ ਨੇ ਤੁਹਾਨੂੰ ਮੌਕਾ ਦਿੱਤਾ, ਜਿਤਾਇਆ ਜੀ, ਬਹੁਤ ਵੱਡੀ ਜਿੱਤ ਹੋਈ ਸੀ ਤੁਹਾਡੀ। ਤੁਹਾਡੀ ਸ਼ੁਰੂਆਤ, ਜੇ ਰਾਜਨੀਤਿਕ ਸ਼ੁਰੂਆਤ ਦੀ ਗੱਲ ਕਰੀਏ ਤਾਂ ਕਦੋਂ ਤੋਂ ਹੋਈ, ਕਿਹੜੀ ਪਾਰਟੀ ਤੋਂ ਹੋਈ ਤੇ ਇਹ ਸਫ਼ਰ ਕਿਵੇਂ ਦਾ ਲੱਗਿਆ ਤੇ ਕਦੋਂ ਦੀ ਸ਼ੁਰੂਆਤ ਹੋ ਕੇ ਇੱਥੇ ਤੱਕ ਪਹੁੰਚੇ?
ਜੀ, ਅਸਲ 'ਚ ਮੇਰਾ ਉਰਦੂ ਲਿਟਰੇਚਰ ਨਾਲ ਸ਼ੁਰੂ ਤੋਂ ਹੀ ਤਾਲੁਕ ਹੈ ਔਰ ਐਸੇ ਵੈਸੇ ਤਾਂ ਮੈਨੇ ਸਾਈਕੋਲੋਜੀ ਔਰ ਇਕਨੋਮਿਕਸ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਤੇ ਉਸ ਤੋਂ ਬਾਅਦ ਮੇਰੀ ਜਿਹੜੀ ਐਮ ਏ ਹੈ ਔਰ ਪੀ ਐਚ ਡੀ ਹੈ, ਉਹ ਉਰਦੂ ਲਿਟਰੇਚਰ 'ਚ ਹੈ। ਤੋ ਇਸ ਦਾ ਲਾਜ਼ਮੀ ਨਤੀਜਾ ਹੈ ਕਿ ਮੇਰਾ ਮਤਲਬ ਉਰਦੂ ਲਿਟਰੇਚਰ ਨਾਲ ਤਾਲੁਕ ਹੋਣ ਕਰਕੇ ਸ਼ੇਰੋ ਸ਼ਾਇਰੀ ਨਾਲ ਮੇਰਾ ਤਾਲੁਕ ਹੈ। ਹਾਲਾਤ ਦੇ ਮੁਤਾਬਕ, ਜਿੱਦਾਂ ਦੇ ਹਾਲਾਤ, ਜਿੱਦਾਂ ਦੇ ਬਿਆਨਾਤ, ਜਿੱਦਾਂ ਦਾ ਮਾਹੌਲ ਮੈਂ ਦੇਖਦਾ ਵਿਧਾਨ ਸਭਾ 'ਚ, ਉਹਦੇ ਮੁਤਾਬਕ ਕੁਝ ਸ਼ੇਰ ਜਿਹੜੇ ਨੇ ਮੌਕੇ ਮੌਕਾ ਮਹਿਲ ਦੇ ਮੁਤਾਬਕ ਉਹ ਮੈਨੂੰ ਮਤਲਬ ਵੀ ਕਹਿਣ ਦਾ ਮੌਕਾ ਮਿਲਦਾ ਹੈ। ਮਾਨਯੋਗ ਸਪੀਕਰ ਸਾਹਿਬ ਮੌਕਾ ਦਿੰਦੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਮਤਲਬ ਵੀ ਮੈਟ੍ਰਿਕ ਕੀਤੀ ਸੀ ਔਰ ਜੋਸ਼ ਸੀ, ਜਜ਼ਬਾ ਸੀ, ਅਸੀਂ ਵੀ ਉਸ ਮੂਵਮੈਂਟ ਨਾਲ ਜੁੜੇ ਔਰ ਜੁੜਨ ਤੋਂ ਬਾਅਦ ਫਿਰ ਸਤੱਤਰ ਦੀਆਂ ਚੋਣਾਂ 'ਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਹਾਜੀ ਅਨਵਾਰ ਅਹਿਮਦ ਖਾਂ ਇੱਥੇ ਮਲੇਰਕੋਟਲੇ ਤੋਂ ਜੋ ਅਕਾਲੀ ਦਲ ਤੋਂ ਕੈਂਡੀਡੇਟ ਸੀਗੇ ਔਰ ਅਸੀਂ ਉਹਨਾਂ ਦੀ ਹਮਾਇਤ ਕੀਤੀ ਡਟ ਕੇ ਤੇ ਉਹ ਇੱਥੋਂ ਐਮਐਲਏ ਜਿੱਤੇ। ਬਸ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਪਿੱਛੇ ਮੁੜ ਕੇ ਨਹੀਂ ਦੇਖਿਆ। जब से चला हूं मैं, मेरी मंजिल पे नज़र है, जब से चला हूं मैं, मेरी मंजिल पे नज़र है, रस्ते में कभी मील का पत्थर नहीं देखा। ਇੱਥੇ ਜਦੋਂ ਬਹੁਜਨ ਸਮਾਜ ਪਾਰਟੀ ਆਈ ਮਲੇਰਕੋਟਲੇ, ਤੇ ਬਹੁਜਨ ਸਮਾਜ ਪਾਰਟੀ ਮੈਂ ਨੱਬੇ ਚ ਜੁਆਇਨ ਕੀਤੀ ਔਰ ਫਿਰ ਲੰਬਾ ਸਮਾਂ ਮੈਂ ਬਹੁਜਨ ਸਮਾਜ ਪਾਰਟੀ 'ਚ ਰਿਹਾ, ਕਾਂਸ਼ੀ ਰਾਮ ਜੀ ਦੇ ਨੇੜੇ ਰਿਹਾ ਔਰ ਜਿਹੜਾ ਕੁਝ ਮੈਂ ਬਚਪਨ ਤੋਂ ਸੋਚਦਾ ਆਇਆ ਹਾਂ ਕਿ ਕਰਪਸ਼ਨ ਫ੍ਰੀ ਸਮਾਜ ਹੋਵੇ, ਸਰਕਾਰ ਇਦਾਂ ਦੀ ਹੋਵੇ ਕਿ ਜਿਹਨੂੰ ਲੋਕ ਮਹਿਸੂਸ ਕਰਨ ਵੀ ਸਾਡੀ ਆਪਣੀ ਸਰਕਾਰ ਹੈ ਔਰ ਲੋਕਾਂ ਦੇ ਜਿਹੜੇ ਨੁਮਾਇੰਦੇ ਨੇ ਉਹ ਲੋਕਾਂ ਦੇ ਸੱਚੇ ਸੇਵਕ ਬਣ ਕੇ ਕੰਮ ਕਰਨ। ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ, ਉਹ ਬੜੀ ਸਿੰਪਲੀਸਿਟੀ ਉਹਨਾਂ 'ਚ ਮੈਂ ਦੇਖੀ ਔਰ ਉਹ ਬਹੁਤ ਹੀ ਜ਼ਿਆਦਾ ਜਿਹੜਾ ਦਰਦ ਲੋਕਾਂ ਦੀਆਂ ਦੁੱਖ ਤਕਲੀਫਾਂ ਦਾ ਆਪਣੇ ਅੰਦਰ ਰੱਖਦੇ ਸੀ, ਤੇ ਉਹਨਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਫਿਰ ਇਹ ਪਾਰਟੀ ਬਣਾਈ। ਜਿਨ੍ਹਾਂ ਦੀ ਆਵਾਜ਼ ਨਹੀਂ ਸੁਣੀ ਜਾਂਦੀ, ਉਹ ਮੈਂ ਉਹਨਾਂ ਦਾ ਹਾਮੀ ਬਣ ਕੇ ਉਹਨਾਂ ਦੇ ਕੰਮ ਆ ਸਕਾਂ, ਉਹਨਾਂ ਦੀਆਂ ਦੁੱਖ ਤਕਲੀਫਾਂ ਦੂਰ ਕਰਨ 'ਚ ਕੁਝ ਸਹਿਯੋਗ ਕਰ ਸਕਾਂ, ਇਹ ਮੇਰਾ ਜ਼ਿੰਦਗੀ ਦਾ ਮੰਤਵ ਸੀ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਐਮਐਲਏਜ਼ ਦੀ ਗੱਲ ਕਰਾਂਗੇ, ਕਿਉਂਕਿ ਜਦੋਂ ਵੀ ਵਿਧਾਨ ਸਭਾ ਸੈਸ਼ਨ ਹੁੰਦਾ, ਲਾਈਵ ਦੇਖਦੇ ਹਾਂ ਆਪਾਂ ਸਾਰਾ ਪ੍ਰੋਗਰਾਮ ਕਿ ਵਿਧਾਨ ਸਭਾ ਸੈਸ਼ਨ 'ਚ ਕੀ ਚੱਲਦਾ। ਉੱਥੇ ਗਰਮਾਹਟ ਵੀ ਹੁੰਦੀ ਆ ਕਿਤੇ ਨਾ ਕਿਤੇ ਕਾਂਗਰਸੀ ਐਮਐਲਏਆਂ ਦੀ ਆਮ ਆਦਮੀ ਪਾਰਟੀ ਦੇ ਐਮਐਲਏ ਨਾਲ। ਉਸ ਤੋਂ ਬਾਅਦ ਲਗਾਤਾਰ ਜਦੋਂ ਆਪਾਂ ਦੇਖਦੇ ਹਾਂ ਗੱਲਬਾਤ ਹੁੰਦੀ ਆ, ਸਾਡੇ ਨਾਲ ਐਮਐਲਏ ਮੌਜੂਦ ਨੇ। ਉਹ ਐਮਐਲਏ ਜੋ ਜਦੋਂ ਵਿਧਾਨ ਸਭਾ ਸੈਸ਼ਨ 'ਚ ਸਾਰੀ ਗੱਲਬਾਤ ਚੱਲਦੀ ਹੈ ਤਾਂ ਆਪਣੀ ਸ਼ੇਰੋ ਸ਼ਾਇਰੀ ਨਾਲ ਉਹ ਇੱਕ ਮਾਹੌਲ ਨੂੰ ਚੇਂਜ ਕਰਦੇ ਨੇ। ਉਹ ਐਮਐਲਏ ਨੇ ਹਲਕਾ ਮਲੇਰਕੋਟਲਾ ਤੋਂ ਡਾਕਟਰ ਜਮੀਲ ਉਰ ਰਹਿਮਾਨ। ਸੋ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਲਗਾਤਾਰ ਤੁਸੀਂ ਦੇਖਦੇ ਹੋ ਐਕਟਿਵ ਰਹਿੰਦੇ ਨੇ ਪੂਰੇ ਆਪਣੇ ਹਲਕੇ 'ਚ। ਸੋ ਸਾਡੇ ਨਾਲ ਮੌਜੂਦ ਨੇ ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ punjabi lok channel ਤੇ ਜੀ।
ਬਹੁਤ ਬਹੁਤ ਮਿਹਰਬਾਨੀ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਤੁਹਾਡੇ ਚੈਨਲ ਦੇ ਥਰੂ ਦਰਸ਼ਕਾਂ ਤੱਕ ਆਪਣੀ ਗੱਲ ਪਹੁੰਚਾਉਣ ਦਾ।
ਐਮਐਲਏ ਸਾਹਿਬ, ਜਦੋਂ ਵੀ ਦੇਖਦੇ ਹਾਂ, ਸਭ ਤੋਂ ਸਟਾਰਟਿੰਗ ਤਾਂ ਆਪਾਂ ਗੱਲਬਾਤ ਕਰਾਂਗੇ ਵਿਧਾਨ ਸਭਾ ਸੈਸ਼ਨ ਦੀ। ਜਦੋਂ ਵਿਧਾਨ ਸਭਾ ਸੈਸ਼ਨ ਚੱਲਦਾ ਜੀ, ਜਦੋਂ ਤੁਹਾਡੀ ਉੱਥੇ ਸ਼ੇਰੋ ਸ਼ਾਇਰੀ ਹੁੰਦੀ ਆ, ਉਹ ਮਾਹੌਲ ਜਿਵੇਂ ਦਾ ਹੁੰਦਾ, ਚਾਹੇ ਗਰਮ ਹੋਵੇ ਚਾਹੇ ਠੰਡਾ ਹੋਵੇ, ਉਹ ਚੇਂਜ ਹੋ ਜਾਂਦਾ। ਕਿਵੇਂ ਦੇਖਦੇ ਹੋ? ਕਿਉਂਕਿ ਸ਼ੇਰੋ ਸ਼ਾਇਰੀ ਜਦੋਂ ਕਰਦੇ ਹੋ, ਪਹਿਲੇ ਦਿਨ ਤੋਂ ਹੀ ਤੁਹਾਡਾ ਸ਼ੌਂਕ ਆ ਸ਼ੇਰੋ ਸ਼ਾਇਰੀ ਕਰਨਾ ਜੀ?
ਹਾਂਜੀ, ਅਸਲ 'ਚ ਮੇਰਾ ਉਰਦੂ ਲਿਟਰੇਚਰ ਨਾਲ ਸ਼ੁਰੂ ਤੋਂ ਹੀ ਤਾਲੁਕ ਹੈ, ਔਰ ਐਸੇ ਵੈਸੇ ਤਾਂ ਮੈਨੇ ਸਾਈਕੋਲੋਜੀ ਔਰ ਇਕਨੋਮਿਕਸ ਦੇ ਵਿੱਚ ਗ੍ਰੈਜੂਏਸ਼ਨ ਕੀਤੀ, ਅਤੇ ਉਸ ਤੋਂ ਬਾਅਦ ਮੇਰੀ ਜਿਹੜੀ ਐਮ ਏ ਹੈ ਔਰ ਪੀ ਐਚ ਡੀ ਹੈ ਉਹ ਉਰਦੂ ਲਿਟਰੇਚਰ 'ਚ ਹੈ। ਤੋ ਇਸ ਦਾ ਲਾਜ਼ਮੀ ਨਤੀਜਾ ਹੈ ਕਿ ਮੇਰਾ ਮਤਲਬ ਉਰਦੂ ਲਿਟਰੇਚਰ ਨਾਲ ਤਾਲੁਕ ਹੋਣ ਕਰਕੇ ਸ਼ੇਰੋ ਸ਼ਾਇਰੀ ਨਾਲ ਮੇਰਾ ਤਾਲੁਕ ਹੈ। ਔਰ ਹਾਲਾਤ ਦੇ ਮੁਤਾਬਕ, ਜਿੱਦਾਂ ਦੇ ਹਾਲਾਤ, ਜਿੱਦਾਂ ਦੇ ਬਿਆਨਾਤ, ਜਿੱਦਾਂ ਦਾ ਮਾਹੌਲ ਮੈਂ ਦੇਖਦਾ ਵਿਧਾਨ ਸਭਾ 'ਚ, ਉਹਦੇ ਮੁਤਾਬਕ ਕੁਛ ਸ਼ੇਅਰ ਜਿਹੜੇ ਨੇ ਮੌਕੇ ਮੌਕਾ ਮਹਿਲ ਦੇ ਮੁਤਾਬਕ ਉਹ ਮੈਨੂੰ ਮਤਲਬ ਵੀ ਕਹਿਣ ਦਾ ਮੌਕਾ ਮਿਲਦਾ ਹੈ। ਮਾਨਯੋਗ ਸਪੀਕਰ ਸਾਹਿਬ ਮੌਕਾ ਦਿੰਦੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਉਹਦੇ ਨਾਲ ਤੁਹਾਡੇ ਕਹਿਣ ਮੁਤਾਬਕ ਕਿ ਉੱਥੇ ਦੀ ਜਿਹੜੀ ਬਹਿਸ ਹੁੰਦੀ ਹੈ, ਜੋ ਉੱਥੇ ਦਾ ਆਪਸ ਮਤਲਬ ਮਾਹੌਲ ਹੁੰਦਾ ਉਹ ਚੇਂਜ ਹੋ ਜਾਂਦਾ ਹੈ।
ਬਿਲਕੁਲ, ਉਹ ਤੁਸੀਂ ਇੱਕ ਪਲੈਨਿੰਗ ਨਾਲ ਕਿਤੇ ਨਾ ਕਿਤੇ ਸ਼ੇਰੋ ਸ਼ਾਇਰੀ ਕਰਦੇ ਹੋ ਵੀ ਜਿਵੇਂ ਦਾ ਮਾਹੌਲ ਚੱਲਦਾ ਵੀ ਥੋੜ੍ਹਾ ਚੇਂਜ ਕਰੀਏ, ਕਿਉਂਕਿ ਪੰਜਾਬ ਦੇ ਮੁੱਦਿਆਂ ਦੀ ਵੀ ਗੱਲਬਾਤ ਹੋ ਸਕੇ ਇੱਥੇ?
ਨਹੀਂ, ਉੱਥੇ ਮਤਲਬ ਵੀ ਸਪੀਕਰ ਸਾਹਿਬ ਜਦੋਂ ਟਾਈਮ ਦਿੰਦੇ ਨਾ, ਉਦੋਂ ਹੀ ਉੱਥੇ ਕੋਈ ਵਿਧਾਇਕ ਜਿਹੜਾ ਹੈ ਆਪਣੇ ਵਿਚਾਰ ਰੱਖ ਸਕਦਾ ਹੈ। ਅਤੇ ਸਪੀਕਰ ਸਾਹਿਬ ਜਦੋਂ ਮੈਨੂੰ ਮੌਕਾ ਦਿੰਦੇ ਨਾ, ਅਤੇ ਮੈਂ ਉਦੋਂ ਮਤਲਬ ਕੋਈ ਮਲੇਰਕੋਟਲੇ ਦਾ ਮੁੱਦਾ, ਇੱਥੇ ਲੋਕਾਂ ਦਾ ਮੁੱਦਾ ਮੈਂ ਵਿਧਾਨ ਸਭਾ ਵਿੱਚ ਉਠਾਉਣਾ, ਤੇ ਉਸ ਦੇ ਨਾਲ ਹੀ ਮਤਲਬ ਉਹਦੇ ਨਾਲ ਤਾਲਮੇਲ ਰੱਖਣ ਵਾਲਾ ਕੋਈ ਸ਼ੇਅਰ ਜਿਹੜਾ ਹੈ, ਉਹ ਮੈਂ ਜ਼ਰੂਰ ਸੁਣਾਉਣਾ।
ਬਿਲਕੁਲ। ਜਮੀਲ ਸਾਹਿਬ, ਹਲਕਾ ਮਲੇਰਕੋਟਲਾ ਦੇ ਲੋਕਾਂ ਨੇ ਤੁਹਾਨੂੰ ਮੌਕਾ ਦਿੱਤਾ, ਜਿਤਾਇਆ ਜੀ, ਬਹੁਤ ਵੱਡੀ ਜਿੱਤ ਹੋਈ ਸੀ ਤੁਹਾਡੀ। ਤੁਹਾਡੀ ਸ਼ੁਰੂਆਤ, ਜੇ ਰਾਜਨੀਤਿਕ ਸ਼ੁਰੂਆਤ ਦੀ ਗੱਲ ਕਰੀਏ ਤਾਂ ਕਦੋਂ ਤੋਂ ਹੋਈ, ਕਿਹੜੀ ਪਾਰਟੀ ਤੋਂ ਹੋਈ ਤੇ ਇਹ ਸਫ਼ਰ ਕਿਵੇਂ ਦਾ ਲੰਘਿਆ ਤੇ ਕਦੋਂ ਦੀ ਸ਼ੁਰੂਆਤ ਹੋ ਕੇ ਇੱਥੇ ਤੱਕ ਪਹੁੰਚਿਆ ਜੀ?
ਅਸਲ 'ਚ ਉੱਨੀ ਸੌ ਪਝੱਤਰ 'ਚ ਜਦੋਂ ਐਮਰਜੈਂਸੀ ਲਾਈ ਦੇਸ਼ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ, ਤੇ ਉਸ ਐਮਰਜੈਂਸੀ ਦੇ ਖਿਲਾਫ ਇੱਕ ਮੂਵਮੈਂਟ ਖੜ੍ਹੀ ਹੋਈ, ਜੇ ਜੇ ਜੀ ਜੇ ਪੀ ਮੂਵਮੈਂਟ। ਜੈ ਪ੍ਰਕਾਸ਼ ਨਾਰਾਇਣ ਬਿਹਾਰ 'ਚੋਂ ਸੀਗੇ, ਉਹਨਾਂ ਨੇ ਉਸ ਐਮਰਜੈਂਸੀ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਅਤੇ ਉਹਨਾਂ ਦੀ ਆਵਾਜ਼ 'ਤੇ ਪੂਰੇ ਮੁਲਕ ਦੇ ਵਿੱਚੋਂ ਬਹੁਤ ਸਾਰੇ ਐਸੇ ਲੀਡਰ ਉਹਨਾਂ ਦੇ ਨਾਲ ਜੁੜੇ ਜਿਹੜੇ ਐਮਰਜੈਂਸੀ ਦੇ ਖਿਲਾਫ ਆਪਣੀ ਨਿੱਜੀ ਤੌਰ 'ਤੇ ਰਾਏ ਰੱਖਦੇ ਸੀ, ਅਤੇ ਇੱਕ ਬੜੀ ਸ਼ਕਤੀਸ਼ਾਲੀ ਮੂਵਮੈਂਟ ਬਣ ਗਈ। ਔਰ ਫਿਰ ਉੱਨੀ ਸੌ ਸਤੱਤਰ 'ਚ ਚੋਣਾਂ ਹੋਈਆਂ ਅਤੇ ਚੋਣਾਂ ਦੇ ਵਿੱਚ ਬਦਲਾਅ ਆਇਆ, ਜਨਤਾ ਪਾਰਟੀ ਬਣੀ ਔਰ ਮੁਰਾਰਜੀ ਦੇਸਾਈ ਦੀ ਅਗਵਾਈ ਦੇ ਵਿੱਚ ਸੈਂਟਰ ਦੀ ਸਰਕਾਰ ਬਣੀ, ਮੁਰਾਰਜੀ ਦੇਸਾਈ ਪ੍ਰਧਾਨ ਮੰਤਰੀ ਬਣੇ। ਤਾਂ ਉਹਨਾਂ ਹਾਲਾਤਾਂ 'ਚ ਅਸੀਂ ਮਤਲਬ ਵੀ ਮੈਟ੍ਰਿਕ ਕੀਤੀ ਸੀ ਔਰ ਜੋਸ਼ ਸੀ, ਜਜ਼ਬਾ ਸੀ, ਅਸੀਂ ਵੀ ਉਸ ਮੂਵਮੈਂਟ ਨਾਲ ਜੁੜੇ ਔਰ ਜੁੜਨ ਤੋਂ ਬਾਅਦ ਫਿਰ ਸਤੱਤਰ ਦੀਆਂ ਚੋਣਾਂ 'ਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਹਾਜੀ ਅਨਵਾਰ ਅਹਿਮਦ ਖਾਂ ਇੱਥੇ ਮਲੇਰਕੋਟਲੇ ਤੋਂ ਜੋ ਅਕਾਲੀ ਦਲ ਤੋਂ ਕੈਂਡੀਡੇਟ ਸੀਗੇ, ਔਰ ਅਸੀਂ ਉਹਨਾਂ ਦੀ ਹਮਾਇਤ ਕੀਤੀ ਡਟ ਕੇ ਅਤੇ ਉਹ ਇੱਥੋਂ ਐਮ ਐਲ ਏ ਜਿੱਤੇ। ਔਰ ਕਾਂਗਰਸ ਦੇ ਕੈਂਡੀਡੇਟ ਸੀਗੇ ਮੈਡਮ ਸਾਜਦਾ ਬੇਗਮ, ਉਹ ਚੁਣਾਵ ਹਾਰ ਗਏ ਸੀ। ਬਸ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਪਿੱਛੇ ਮੁੜ ਕੇ ਨਹੀਂ ਦੇਖਿਆ। जब से चला हूँ मैं, मेरी मंजिल पे नज़र है, जब से चला हूँ मैं, मेरी मंजिल पे नज़र है, रस्ते में कभी मील का पत्थर नहीं देखा।
ਵਾਹ ਜੀ ਵਾਹ। ਉਸ ਤੋਂ ਬਾਅਦ ਕਾਫੀ ਪੜਾਅ ਉਤਰਾਅ ਚੜ੍ਹਾਅ ਵਾਲੇ ਵੀ ਆਏ ਹੋਣਗੇ, ਕਿਉਂਕਿ ਜਦੋਂ ਇੱਕ ਨੌਜਵਾਨੀ ਉਮਰ ਸੀ ਤੁਹਾਡੀ ਉਦੋਂ ਤੋਂ ਹੀ ਚੱਲ ਪਏ ਤੁਸੀਂ, ਐਂਟਰ ਹੋਏ ਹੋ ਰਾਜਨੀਤੀ 'ਚ। ਪੜਾਅ ਕਿੰਨੇ ਕੁ ਮਤਲਬ ਖਤਰਨਾਕ ਵੀ ਆਏ, ਕਿੰਨੇ ਕੁ ਉਤਰਾਅ ਚੜ੍ਹਾਅ ਵਾਲੇ ਆਏ?
ਬੜੇ ਪੜਾਅ ਆਏ ਜੀ ਅਤੇ ਬੜੀਆਂ ਮਤਲਬ ਉਤਾਰ ਚੜ੍ਹਾਓ ਆਏ। ਉੱਨੀ ਸੌ ਉਣਾਨਵੇਂ 'ਚ ਮੈਂ ਪਾਰਲੀਮੈਂਟ ਦੀ ਚੋਣ ਲੜੀ ਸੰਗਰੂਰ ਹਲਕੇ ਤੋਂ ਔਰ ਅਤੇ ਉਹ ਇਨਸਾਫ ਪਾਰਟੀ ਸੀ ਜੀ, ਸੈਯਦ ਸ਼ਹਾਬੁੱਦੀਨ ਨੇ ਬਣਾਈ ਸੀ।
ਕਿਹੜੀ ਪਾਰਟੀ ਤੋਂ?
ਅਤੇ ਉਸ ਇਲੈਕਸ਼ਨ ਨੇ ਮੇਰੀ ਇੰਟਰੋਡਕਸ਼ਨ ਕਰਾਈ ਪੂਰੇ ਵਿਧਾ ਲੋਕ ਸਭਾ ਹਲਕੇ 'ਚ। ਅਤੇ ਉਸ ਤੋਂ ਬਾਅਦ ਮੈਂ ਫਿਰ ਇੱਥੇ ਜਦੋਂ ਬਹੁਜਨ ਸਮਾਜ ਪਾਰਟੀ ਆਈ ਮਲੇਰਕੋਟਲੇ, ਅਤੇ ਬਹੁਜਨ ਸਮਾਜ ਪਾਰਟੀ ਮੈਂ ਨੱਬੇ 'ਚ ਜੁਆਇਨ ਕੀਤੀ ਔਰ ਫਿਰ ਲੰਬਾ ਸਮਾਂ ਮੈਂ ਬਹੁਜਨ ਸਮਾਜ ਪਾਰਟੀ 'ਚ ਰਿਹਾ, ਕਾਂਸ਼ੀ ਰਾਮ ਜੀ ਦੇ ਨੇੜੇ ਰਿਹਾ। ਔਰ ਮੈਂ ਮਤਲਬ ਵੀ ਬਹੁਜਨ ਸਮਾਜ ਪਾਰਟੀ ਤੋਂ ਵਿਧਾਨ ਸਭਾ ਦੀ ਚੋਣ ਵੀ ਲੜੀ ਅਤੇ ਉੱਨੀ ਸੌ ਬਾਨਵੇਂ 'ਚ ਜਦੋਂ ਬਾਈਕਾਟ ਸੀ ਅਕਾਲੀ ਦਲ ਵੱਲੋਂ, ਉਦੋਂ ਮੈਂ ਚੋਣ ਲੜੀ ਸੀ। ਅਤੇ ਆਹ ਨਾਲ ਦੇ ਹਲਕੇ 'ਚ ਆਪਣੇ ਜਿਹੜਾ ਅੱਜ ਕੱਲ੍ਹ ਮਹਿਲ ਕਲਾਂ ਹਲਕਾ, ਸ਼ੇਰਪੁਰ ਹਲਕਾ ਹੋਇਆ ਕਰਦਾ ਸੀ, ਇੱਥੋਂ ਰਾਜ ਸਿੰਘ ਖੇੜੀ ਸਾਹਿਬ ਉਹ ਸੋਲਾਂ ਸੌ ਤਰਤਾਲੀ ਵੋਟਾਂ ਲੈ ਕੇ ਐਮ ਐਲ ਏ ਬਣ ਗਏ। ਭਦੌੜ ਤੋਂ ਨਿਰਮਲ ਸਿੰਘ ਨਿੰਮਾ ਜੀ ਸੀ, ਉਹ ਪੰਜ ਸੌ ਇੱਕ ਵੋਟ ਲੈ ਕੇ ਐਮ ਐਲ ਏ ਜਿੱਤ ਗਏ। ਅਤੇ ਮੈਂ ਇੱਥੋਂ ਮਤਲਬ ਛਪੰਜਾ ਸੌ ਸੋਲਾਂ ਵੋਟਾਂ ਲਈਆਂ, ਪਰ ਮੈਂ ਉਹਦੇ 'ਚ ਕਾਮਯਾਬ ਨਹੀਂ ਹੋ ਸਕਿਆ ਸੀ।
ਅੱਛਾ, ਕਾਰਨ ਕੀ ਹੋਇਆ ਵੀ ਮਾਹੌਲ ਐਵੇਂ ਦਾ ਸੀ ਉਸ ਸਮੇਂ ਜੀ?
ਹਾਂਜੀ, ਮਾਹੌਲ ਇੱਦਾਂ ਦਾ ਸੀ, ਬੜਾ ਮਤਲਬ ਵੀ ਖੌਫਨਾਕ ਮਾਹੌਲ ਸੀ। ਪਿੰਡਾਂ ਦੇ ਵਿੱਚ ਪੋਲਿੰਗ ਨਹੀਂ ਹੋਈ, ਸ਼ਹਿਰੀ ਵੋਟ ਪਈ ਸੀ ਔਰ ਸ਼ਹਿਰੀ ਵੋਟ 'ਚ ਬੜਾ ਹਿੱਸਾ ਮੈਨੂੰ ਮਿਲਿਆ। ਲੇਕਿਨ ਉਦੋਂ ਸਾਡਾ ਅਹਿਮਦਗੜ੍ਹ ਸਾਡੇ ਹਲਕੇ 'ਚ ਸ਼ਾਮਲ ਸੀ ਅਤੇ ਅਹਿਮਦਗੜ੍ਹ ਤੋਂ ਵੀ ਇੱਕ ਬੀ ਜੇ ਪੀ ਵੱਲੋਂ ਆਸ਼ੂਤੋਸ਼ ਜੀ ਇਲੈਕਸ਼ਨ ਲੜ ਰਹੇ ਸੀ ਅਤੇ ਇੱਥੇ ਸਾਡੇ ਲੋਕਲ ਚੌਧਰੀ ਅਬਦੁਲ ਗਫਾਰ ਸਾਹਿਬ, ਜਿਹੜੇ ਕਿ ਪੁਰਾਣੇ ਲੀਡਰ ਸੀਗੇ ਕਾਂਗਰਸ ਦੇ, ਉਹ ਲੜ ਰਹੇ ਸੀ ਇਲੈਕਸ਼ਨ ਅਤੇ ਉਹ ਉਹਦੇ 'ਚ ਕਾਮਯਾਬ ਹੋਏ ਸੀ। ਥੋੜ੍ਹੀਆਂ ਵੋਟਾਂ ਮੈਨੂੰ ਵੱਧ ਸੀਗੀਆਂ।
ਜੀ ਬਿਲਕੁਲ। ਉਸ ਤੋਂ ਬਾਅਦ ਜਾਣੀ ਕਿ ਜੇ ਗੱਲਬਾਤ ਕਰੀਏ, ਆਮ ਆਦਮੀ ਪਾਰਟੀ ਦੋ ਹਜ਼ਾਰ ਤਕਰੀਬਨ ਚੌਦਾਂ ਦੇ ਵਿੱਚ ਸ਼ੁਰੂਆਤ ਹੋਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਕਿਵੇਂ ਤੁਸੀਂ ਐਂਟਰ ਹੋਏ, ਕਦੋਂ ਸ਼ੁਰੂਆਤ ਹੋਈ?
ਮੈਂ ਉਸ ਤੋਂ ਬਾਅਦ ਦੋ ਹਜ਼ਾਰ ਨੌ 'ਚ ਬਹੁਜਨ ਸਮਾਜ ਪਾਰਟੀ ਤੋਂ ਫਿਰ ਲੋਕ ਸਭਾ ਦੀ ਚੁਣਾਵ ਲੜੀ ਮੈਂ ਸੰਗਰੂਰ ਤੋਂ ਔਰ ਉਹਦੇ 'ਚ ਮੈਂ ਸੱਤਰ ਹਜ਼ਾਰ ਵੋਟਾਂ ਲਈਆਂ। ਔਰ ਉਸ ਤੋਂ ਬਾਅਦ ਜਦੋਂ ਬੀ ਐਸ ਪੀ ਤੋਂ ਬਾਅਦ ਮੈਂ ਜਦੋਂ ਆਮ ਆਦਮੀ ਪਾਰਟੀ ਇੱਥੇ ਦਾ ਚਰਚਾ ਹੋਇਆ ਮਲੇਰਕੋਟਲੇ 'ਚ, ਔਰ ਆਮ ਆਦਮੀ ਪਾਰਟੀ ਦੀਆਂ ਜੋ ਨੀਤੀਆਂ, ਜੋ ਪਾਲਿਸੀਆਂ, ਜੋ ਉਹਨਾਂ ਦੇ ਮਨੋਰਥ, ਜੋ ਉਹਨਾਂ ਦੇ ਟੀਚੇ ਮੈਂ ਪੜ੍ਹੇ ਦੇਖੇ, ਅਤੇ ਮੈਨੂੰ ਲੱਗਿਆ ਕਿ ਇਹ ਪਾਰਟੀ ਮੇਰੇ ਖਾਬਾਂ ਦੀ ਤਾਬੀਰ ਹੈ। ਔਰ ਜਿਹੜਾ ਕੁਛ ਮੈਂ ਬਚਪਨ ਤੋਂ ਸੋਚਦਾ ਆਇਆ ਹਾਂ ਕਿ ਕਰਪਸ਼ਨ ਫਰੀ ਸਮਾਜ ਹੋਵੇ, ਸਰਕਾਰ ਇੱਦਾਂ ਦੀ ਹੋਵੇ ਕਿ ਜਿਹਨੂੰ ਲੋਕ ਮਹਿਸੂਸ ਕਰਨ ਵੀ ਸਾਡੀ ਆਪਣੀ ਸਰਕਾਰ ਹੈ, ਔਰ ਲੋਕਾਂ ਦੇ ਜਿਹੜੇ ਨੁਮਾਇੰਦੇ ਨੇ ਉਹ ਲੋਕਾਂ ਦੇ ਸੱਚੇ ਸੇਵਕ ਬਣ ਕੇ ਕੰਮ ਕਰਨ, ਤਾਂ ਮੈਂ ਮਹਿਸੂਸ ਕੀਤਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ ਲੀਡਰਸ਼ਿਪ ਹੈ, ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ, ਉਹ ਬੜੀ ਸਿੰਪਲੀਸਿਟੀ ਉਹਨਾਂ 'ਚ ਮੈਂ ਦੇਖੀ ਔਰ ਉਹ ਬਹੁਤ ਹੀ ਜ਼ਿਆਦਾ ਜਿਹੜਾ ਦਰਦ ਲੋਕਾਂ ਦੀਆਂ ਦੁੱਖ ਤਕਲੀਫਾਂ ਦਾ ਆਪਣੇ ਅੰਦਰ ਰੱਖਦੇ ਸੀ ਅਤੇ ਉਹਨਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਫਿਰ ਇਹ ਪਾਰਟੀ ਬਣਾਈ, ਜੋ ਕਿ ਰਾਮਲੀਲਾ ਗਰਾਊਂਡ 'ਚ ਅੰਨਾ ਹਜ਼ਾਰੇ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਸੀ। ਅਤੇ ਮੈਂ ਫਿਰ ਵਿਚਾਰ ਬਣਾਇਆ, ਆਪਣੇ ਸਾਥੀਆਂ ਨਾਲ ਮਸ਼ਵਰਾ ਕੀਤਾ ਕਿ ਆਪਾਂ ਨੂੰ ਵੀ ਇਹ ਪਾਰਟੀ ਇਹ ਜੁਆਇਨ ਕਰਨੀ ਚਾਹੀਦੀ ਹੈ ਅਤੇ ਮੈਂ ਦੋ ਹਜ਼ਾਰ ਤੇਰ੍ਹਾਂ 'ਚ ਫਿਰ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਠੀਕ ਹੈ। ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਤੋਂ ਬਾਅਦ ਤੁਸੀਂ ਆਮ ਆਦਮੀ ਪਾਰਟੀ ਦਾ ਚਲੋ ਹੱਥ ਫੜਿਆ, ਪੱਲਾ ਫੜਿਆ। ਉਸ ਤੋਂ ਬਾਅਦ ਲੱਗਦਾ ਸੀ ਤੁਹਾਨੂੰ ਪਹਿਲਾਂ ਕਿ ਟਿਕਟ ਮਿਲ ਜਾਣੀ ਆ? ਕਿਉਂਕਿ ਕਾਫੀ ਇੱਥੇ ਚੱਲਦਾ ਸੀ ਕਿ ਟਿਕਟ ਲਈ ਬਹੁਤ ਕੈਂਡੀਡੇਟ ਹੁੰਦੇ ਸੀ ਸਾਰੇ ਹਲਕਿਆਂ 'ਚ ਲਾ ਲਓ, ਬਹੁਤ ਇੱਕ ਮੁਹਿੰਮ ਚੱਲੀ ਸੀ ਆਮ ਆਦਮੀ ਪਾਰਟੀ 'ਚ, ਬਹੁਤ ਨਵੇਂ ਨੌਜਵਾਨ ਸ਼ਾਮਲ ਹੋਏ, ਹੋਰ ਹੋਏ। ਤੁਹਾਨੂੰ ਲੱਗਦਾ ਸੀ ਕਿ ਟਿਕਟ ਮਿਲ ਜਾਣੀ ਆ, ਜਿਵੇਂ ਦਾ ਤੁਹਾਡੀਆਂ ਗਤੀਵਿਧੀਆਂ ਸਨ ਇੱਥੇ?
ਨਹੀਂ, ਮੈਂ ਕਦੇ ਮਤਲਬ ਹੈ ਵੀ ਟਿਕਟ ਨੂੰ ਮੁੱਖ ਰੱਖ ਕੇ ਪਾਰਟੀ ਦੇ ਵਿੱਚ ਨਹੀਂ ਆਇਆ ਸੀ। ਮੈਂ ਲੋਕਾਂ ਦੀ ਸੇਵਾ ਕਰਨ ਲਈ ਆਇਆ ਸੀ ਔਰ ਮੇਰਾ ਸ਼ੁਰੂ ਤੋਂ ਇਹ ਮੰਤਵ ਰਿਹਾ ਹੈ ਕਿ ਮੈਂ ਲੋਕਾਂ ਦੀ ਸੇਵਾ ਕਰਦਾ ਰਹਾਂ ਔਰ ਖਾਸ ਕਰ ਉਹ ਲੋਕ ਜਿਹੜੇ ਲਤਾੜੇ ਹੋਏ ਲੋਕ ਨੇ, ਡਿਪਰੈਸਡ, ਓਪਰੈਸਡ ਐਂਡ ਸਪਰੈਸਡ ਲੋਕ ਨੇ, ਜਿਨ੍ਹਾਂ ਦੀ ਆਵਾਜ਼ ਨਹੀਂ ਸੁਣੀ ਜਾਂਦੀ, ਉਹ ਮੈਂ ਉਹਨਾਂ ਦਾ ਹਾਮੀ ਬਣ ਕੇ ਉਹਨਾਂ ਦੇ ਕੰਮ ਆ ਸਕਾਂ, ਉਹਨਾਂ ਦੀਆਂ ਦੁੱਖ ਤਕਲੀਫਾਂ ਦੂਰ ਕਰਨ 'ਚ ਕੁਛ ਸਹਿਯੋਗ ਕਰ ਸਕਾਂ। ਇਹ ਮੇਰਾ ਜ਼ਿੰਦਗੀ ਦਾ ਮੰਤਵ ਸੀ ਔਰ ਇਸੇ ਟੀਚੇ ਨੂੰ ਮੁੱਖ ਰੱਖ ਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕਰੀ ਔਰ ਆਮ ਆਦਮੀ ਪਾਰਟੀ ਦੇ ਪਲੇਟਫਾਰਮ 'ਤੇ ਮੈਂ ਪਿੰਡਾਂ 'ਚ, ਸ਼ਹਿਰ 'ਚ ਲੋਕਾਂ ਦੀ ਸੇਵਾ ਕੀਤੀ ਔਰ ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੇ ਦੁੱਖ ਦਰਦ ਵੰਡਾਉਣ ਦੀ ਕੋਸ਼ਿਸ਼ ਕੀਤੀ ਔਰ ਲਗਾਤਾਰ ਮੈਂ ਇਸ ਕੰਮ 'ਚ ਲੱਗਿਆ ਰਿਹਾ। ਔਰ ਦੋ ਹਜ਼ਾਰ ਬਾਈ 'ਚ ਜਦੋਂ ਇਲੈਕਸ਼ਨ ਹੋਣੇ ਸੀ, ਉਸ ਤੋਂ ਪਹਿਲਾਂ ਦੋ ਹਜ਼ਾਰ ਇੱਕੀ ਦੇ ਦਸੰਬਰ 'ਚ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਔਰ ਮਾਨਯੋਗ ਸਰਦਾਰ bhagwant mann ਸਾਹਿਬ ਨੇ ਮੈਨੂੰ ਇਸ ਯੋਗ ਸਮਝਿਆ ਕਿ ਮੈਨੂੰ ਉਹਨਾਂ ਨੇ ਟਿਕਟ ਨਾਲ ਨਵਾਜ਼ਿਆ ਔਰ ਮੈਂ ਸ਼ੁਕਰਗੁਜ਼ਾਰ ਹਾਂ ਆਪਣੇ ਸੈਂਟਰ ਦੀ ਅਤੇ ਸਾਡੀ ਸਟੇਟ ਦੀ ਲੀਡਰਸ਼ਿਪ ਦਾ ਔਰ ਮੈਂ ਬਹੁਤ ਹੀ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਮਲੇਰਕੋਟਲਾ ਹਲਕੇ ਦੇ ਸਾਡੇ ਸਾਰੇ ਹੀ ਭਰਾਵਾਂ ਦਾ, ਵਸਨੀਕਾਂ ਦਾ, ਕਿ ਜਿਨ੍ਹਾਂ ਨੇ ਮੇਰੇ 'ਤੇ ਭਰੋਸਾ ਕਰਕੇ ਮੇਰੇ ਵਰਗੇ ਨਿਮਾਣੇ ਜਿਹੇ ਬੰਦੇ ਨੂੰ ਇਹ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਂ ਰੱਬ ਤੋਂ ਵੀ ਦੁਆ ਕਰਦਾ ਹਾਂ ਕਿ ਉਹ ਮੈਨੂੰ ਇਸ ਜ਼ਿੰਮੇਵਾਰੀ ਨੂੰ ਸਹੀ ਢੰਗ ਸਿਰ ਨਿਭਾਉਣ ਦਾ ਬਲ ਬਖਸ਼ੇ।
ਬਿਲਕੁਲ। ਜਮੀਲ ਸਾਹਿਬ, ਤੁਸੀਂ ਪਹਿਲਾਂ ਵੀ ਗੱਲਬਾਤ ਕੀਤੀ ਆ ਕਿ ਤੁਸੀਂ ਦੇਖਿਆ ਕਿ ਇੱਕ ਕਿਤੇ ਨਾ ਕਿਤੇ ਵਧੀਆ ਸੋਚ ਵਾਲੀ ਪਾਰਟੀ ਇੱਥੇ ਆਈ ਆ, ਆਪਣੇ ਇੰਡੀਆ 'ਚ ਆਈ ਆ, ਆਪਣੇ ਪੰਜਾਬ 'ਚ ਆਈ ਆ। ਕੀ ਲੱਗਦਾ ਹੁਣ ਤਕਰੀਬਨ ਦੋ ਸਾਲ ਤੁਹਾਨੂੰ ਐਮ ਐਲ ਏਜ਼ ਬਣੇ ਨੂੰ ਹੋ ਗਏ ਜੀ, ਕਿੰਨਾ ਕੁ ਤੁਸੀਂ ਮਲੇਰਕੋਟਲੇ ਚੇਂਜ ਲਿਆਂਦਾ? ਕੀ ਲੱਗਦਾ ਸੀ ਜਿਹੜਾ ਕਿਤੇ ਨਾ ਕਿਤੇ ਪਹਿਲਾਂ ਨਹੀਂ ਹੁੰਦਾ ਸੀ, ਉਹ ਤੁਸੀਂ ਅੱਜ ਕਰਦੇ ਹੋ?
ਮੈਂ ਮਤਲਬ ਜਦੋਂ ਐਮ ਐਲ ਏ ਬਣਿਆ, ਉਸ ਤੋਂ ਬਾਅਦ ਮੈਂ ਜਾਇਜ਼ਾ ਲਿਆ ਵੱਖ ਵੱਖ ਮਹਿਕਮਿਆਂ ਦੇ ਵਿੱਚ ਕੰਮਾਂ ਦਾ ਔਰ ਇੱਥੇ ਦੇ ਮਲੇਰਕੋਟਲਾ ਦੀ ਹਾਲਤ ਦਾ, ਪਿੰਡਾਂ ਦੀ ਹਾਲਤ ਦਾ। ਬਹੁਤ ਸਾਰੇ ਅਜਿਹੇ ਕੰਮ ਜਿਹੜੇ ਮੁੱਛ ਦਾ ਸਵਾਲ ਬਣਾ ਕੇ ਪਿੰਡਾਂ ਦੇ ਵਿੱਚ ਉਹ ਰੋਕ ਰੁਕੇ ਪਏ ਸੀ, ਨਹੀਂ ਹੋਣ ਦਿੰਦੇ ਸੀ ਮਤਲਬ ਸਰਪੰਚ ਸਾਹਿਬਾਨ ਜਾਂ ਹੋਰ ਮੋਹਤਬਰ ਬੰਦੇ,
ਯਾਨੀ ਕਿ ਪਾਰਟੀਬਾਜ਼ੀ ਵਾਲੀ ਗੱਲ ਕਹੀ ਵੀ ਪਾਰਟੀਬਾਜ਼ੀ ਕਰ।
ਹਾਂਜੀ, ਉਹ ਸਾਰੇ ਕੰਮ ਜਿਹੜੇ ਨਾ ਉਹ ਉੱਪਰ ਵਾਲੇ ਦੀ ਕਿਰਪਾ ਨਾਲ ਉਹ ਸਾਰੇ ਕੰਮ ਮੈਂ ਕਰਵਾ ਦਿੱਤੇ। ਇਸ ਤੋਂ ਇਲਾਵਾ ਸ਼ਹਿਰ ਦੀ, ਪਿੰਡਾਂ ਦੀ ਤਰੱਕੀ ਲਈ, ਵਿਕਾਸ ਲਈ ਅਸੀਂ ਮਨਸੂਬਾਬੰਦ ਤਰੀਕੇ ਲਈ ਨਾਲ ਅੱਗੇ ਵਧ ਰਹੇ ਹਾਂ। ਔਰ ਇੱਥੇ ਇੱਕ ਅਸੀਂ ਮਤਲਬ ਟਰੀਟਮੈਂਟ ਪਲਾਂਟ ਲਵਾਇਆ ਜਿਹਦੇ 'ਤੇ ਉਨੱਤੀ ਕਰੋੜ ਰੁਪਇਆ ਖਰਚ ਆਇਆ ਆਦਮਵਾਲ ਰੋਡ 'ਤੇ। ਆਹ ਹੁਣੇ ਥੋੜ੍ਹੇ ਦਿਨਾਂ 'ਚ ਅਸੀਂ ਉਸਦਾ ਉਦਘਾਟਨ ਕਰਾਵਾਂਗੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ। ਅਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਦੋਂ ਐਮ ਪੀ ਸੀਗੇ, ਉਦੋਂ ਅਸੀਂ ਇਹਨਾਂ ਕੋਲ ਇੱਕ ਮਸਲਾ ਰੱਖਿਆ ਸੀ ਕਿ ਮਲੇਰਕੋਟਲੇ ਇੱਕ ਲੜਕੀਆਂ ਦਾ ਸੀਨੀਅਰ ਸੈਕੰਡਰੀ ਸਕੂਲ ਹੈ ਗੌਰਮੈਂਟ ਦਾ, ਔਰ ਉਹ ਦੋ ਸ਼ਿਫਟਾਂ 'ਚ ਚੱਲਦਾ ਹੈ। ਅਤੇ ਸਰਦਾਰ bhagwant mann ਸਾਹਿਬ ਨੇ ਪਾਰਲੀਮੈਂਟ ਵਿੱਚ ਇਹ ਮਸਲਾ ਉਠਾਇਆ। ਅਸੀਂ ਇਹ ਵੀ ਦੱਸਿਆ ਵੀ ਉਹਦੀ ਬਿ ਬਿਲਡਿੰਗ ਬੜੀ ਖਸਤਾ ਹੈ, ਕਿਸੇ ਟਾਈਮ ਵੀ ਕੋਈ ਘਟਨਾ ਵਾਪਰ ਸਕਦੀ ਹੈ। ਤਾਂ ਉੱਥੇ ਉਹ ਮਸਲਾ ਉਹਨਾਂ ਨੇ ਉਠਾਇਆ ਅਤੇ ਫਿਰ ਉਸ ਮਾਮਲੇ ਦੀ ਪੈਰਵੀ ਕੀਤੀ ਅਤੇ ਅੱਜ ਅਸੀਂ ਦੇਖ ਰਹੇ ਹਾਂ ਕਿ ਉਹ ਉਹਨਾਂ ਦੇ ਮਾਨ ਸਾਹਿਬ ਦੇ ਮਤਲਬ ਵੀ ਉੱਥੇ ਚੁੱਕ ਮਸਲਾ ਚੱਕਣ ਔਰ ਉਸ ਮਸਲੇ ਨੂੰ ਐਜੂਕੇਸ਼ਨ ਡਿਪਾਰਟਮੈਂਟ ਨਾਲ ਡਿਸਕਸ ਕਰਨ ਦੇ ਕਾਰਨ ਹੀ ਉਹ ਬਿਲਡਿੰਗ ਜਿਹੜੀ ਹੈ ਬਣ ਕੇ ਤਿਆਰ ਪਈ ਹੈ ਅਤੇ ਚਾਰ ਪੰਜ ਮੰਜ਼ਲੀ ਬਿਲਡਿੰਗ ਬਣੀ ਹੈ ਔਰ ਉਸ ਦਾ ਵੀ ਅਸੀਂ ਆਉਣ ਵਾਲੇ ਕੁਛ ਦਿਨਾਂ 'ਚ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਉਦਘਾਟਨ ਕਰਵਾਵਾਂਗੇ। ਅਤੇ ਇਸ ਤੋਂ ਬਾਅਦ ਇੱਥੇ ਮੈਡੀਕਲ ਕਾਲਜ ਦਾ ਮਸਲਾ ਹੈ। ਮੈਡੀਕਲ ਕਾਲਜ ਲਈ ਧੱਕੇ ਨਾਲ ਪਹਿਲਾਂ ਤਾਂ ਬਾਬਾ ਆਤਮਾ ਰਾਮ ਡੇਰੇ ਦੀ ਜਗ੍ਹਾ ਪਿਛਲੇ ਸਾਡੇ ਜਿਹੜੇ ਇੱਥੇ ਦੇ ਐਮ ਐਲ ਏ ਸੀ ਉਹਨਾਂ ਨੇ ਉਹ ਧੱਕੇ ਨਾਲ ਉਹ ਜਗ੍ਹਾ ਲਿੱਤੀ ਅਤੇ ਉਹ ਪਾਰਟੀ ਹਾਈ ਕੋਰਟ ਚਲੀ ਗਈ ਅਤੇ ਉਹ ਸਟੇਅ ਹੋ ਗਈ। ਅਤੇ ਉਸ ਤੋਂ ਬਾਅਦ ਫਿਰ ਵਕਫ ਬੋਰਡ ਦੀ ਜਗ੍ਹਾ ਪਈ ਸੀ, ਉੱਥੇ ਧੱਕੇ ਨਾਲ ਕਬਜ਼ਾ ਕੀਤਾ, ਉਹ ਵੀ ਹਾਈ ਕੋਰਟ ਚਲੇ ਗਏ ਅਤੇ ਉਹ ਵੀ ਉਸੇ ਤਰ੍ਹਾਂ ਹੀ ਮਤਲਬ ਹੋਇਆ। ਅਤੇ ਅਸੀਂ ਮਤਲਬ ਹੈ ਵੀ ਜਦੋਂ ਪੰਜਾਬ ਦੇ ਅਫਸਰਾਂ ਦੀ ਟੀਮ ਨੇ ਉੱਥੇ ਵਿਜ਼ਿਟ ਕੀਤਾ, ਉੱਥੇ ਉਹ ਰਸਤਾ ਵੀ ਬੜਾ ਤੰਗ ਸੀ ਅਤੇ ਉਹ ਚਾਰ ਪੰਜ ਪੋਰਸ਼ਨਾਂ ਦੇ ਵਿੱਚ ਜਗ੍ਹਾ ਸੀ ਔਰ ਹੈ ਮਤਲਬ ਮੁਤਾਲਬਾ ਜਾਂ ਸ਼ਰਤ ਇਹ ਹੈ ਸੈਂਟਰ ਗੌਰਮੈਂਟ ਦੀ ਕਿ ਉਹ ਇੱਕੋ ਹੀ ਜ਼ਮੀਨ ਦਾ ਟੁਕੜਾ ਹੋਣਾ ਚਾਹੀਦਾ ਔਰ ਰਸਤਾ ਘੱਟੋ ਘੱਟ ਮਤਲਬ ਸੌ ਫੁੱਟ ਹੋਣਾ ਚਾਹੀਦਾ ਹੈ। ਉਹ 'ਤੇ ਨਹੀਂ ਉਤਰਦੀ ਸੀ। ਅਤੇ ਲਿਹਾਜ਼ਾ ਮੈਂ ਫਿਰ ਮਾਨ ਸਾਹਿਬ ਨਾਲ ਡਿਸਕਸ ਕੀਤਾ ਕਿ ਉੱਥੇ ਜਗ੍ਹਾ ਪਈ ਹੈ ਮਲੇਰਕੋਟਲੇ ਡਿਫੈਂਸ ਦੀ, ਅਤੇ ਉਹ ਕਹਿੰਦੇ ਵੀ ਗੱਲਬਾਤ ਤੋਰੋ, ਅਗਰ ਉਹ ਜਗ੍ਹਾ ਆਪਾਂ ਨੂੰ ਮਿਲ ਜਾਂਦੀ ਹੈ ਤਾਂ ਉਹ ਮਤਲਬ ਬਹੁਤ ਹੀ ਜ਼ਿਆਦਾ ਸੂਟੇਬਲ ਹੋਏਗੀ ਔਰ ਉਸ ਤੋਂ ਵਧੀਆ ਜਗ੍ਹਾ ਨਹੀਂ ਹੈ। ਤਾਂ ਉਹਦੇ ਲਈ ਅਸੀਂ ਮਤਲਬ ਹੁਣ ਡਿਪਟੀ ਕਮਿਸ਼ਨਰ ਦੇ ਥਰੂ ਅਪਲਾਈ ਕੀਤਾ ਹੋਇਆ, ਇਨਸ਼ਾਅੱਲਾ ਉਹ ਜਲਦੀ ਆ ਜਾਏਗੀ ਉਸ ਦੀ ਮਨਜ਼ੂਰੀ, ਅਤੇ ਫਿਰ ਇੱਥੇ ਜਿੱਥੇ ਕੂਕਾ ਸਮਾਰਕ ਹੈ ਇਹਦੇ ਨਾਲ ਇੱਥੇ ਉਹ ਮੈਡੀਕਲ ਕਾਲਜ ਬਣਾਵਾਂਗੇ।
ਠੀਕ ਹੈ, ਜਾਣੀ ਕਿ ਜਗ੍ਹਾ ਕਾਫੀ ਆ, ਕਾਫੀ ਖੁੱਲ੍ਹੀ ਜਗ੍ਹਾ ਉੱਥੇ।
ਉੱਥੇ ਤਾਂ ਬੜੀ ਜਗ੍ਹਾ, ਸਾਨੂੰ ਪੌਣੇ ਦੋ ਸੌ ਵਿੱਘਾ ਜਗ੍ਹਾ ਚਾਹੀਦੀ ਹੈ ਅਤੇ ਉਹ ਜਿਹੜੀ ਟੋਟਲ ਜਗ੍ਹਾ ਹੈ ਉਹ ਪੰਜ ਸੌ ਉੱਨੀ ਵਿੱਘੇ ਜਗ੍ਹਾ ਹੈ। ਹਾਂਜੀ
ਬਿਲਕੁਲ। ਬਾਕੀ ਸੜਕਾਂ ਦੀ ਗੱਲ ਕਰਾਂਗੇ, ਇੱਥੋਂ ਪੰਜਾਬ ਦੇ ਵੱਡੇ ਸ਼ਹਿਰ ਨੂੰ ਮਲੇਰਕੋਟਲਾ ਤੋਂ ਲੁਧਿਆਣਾ ਨੂੰ ਸੜਕ ਜਾਂਦੀ ਹੈ। ਪਹਿਲਾਂ ਪੁਲ ਦਾ ਬ੍ਰਿਜ ਦੀ ਬਹੁਤ ਪ੍ਰੋਬਲਮ ਰਹੀ, ਹੁਣ ਨੀਚੇ ਕਿਤੇ ਨਾ ਕਿਤੇ ਹੁਣ ਵੀ ਪ੍ਰੋਬਲਮ ਆ। ਇਹਦੇ ਵਾਸਤੇ ਕੋਈ ਬਜਟ ਪੰਜਾਬ ਸਰਕਾਰ ਵੱਲੋਂ ਜਾਂ ਕੀ ਪਲੈਨਿੰਗ ਆ ਤੁਹਾਡੀ?
ਹਾਂ ਬਿਲਕੁਲ ਜੀ, ਸੜਕਾਂ ਤਾਂ ਬੜੀਆਂ ਖਸਤਾ ਹਾਲਤ ਵਿੱਚ ਸਨ। ਅਸੀਂ ਮਤਲਬ ਕਮਲ ਸਿਨੇਮਾ ਰੋਡ ਹੈ ਅਤੇ ਉਸ ਤੋਂ ਬਾਅਦ ਕੇਲੋਂ ਗੇਟ ਤੋਂ ਪੀਪਲ ਵਾਲੇ ਚੌਂਕ ਵੱਲ ਨੂੰ ਜਾਣ ਵਾਲੀ ਸੜਕ ਹੈ ਅਤੇ ਉਸ ਇੱਧਰ ਰਾਏਕੋਟ ਰੋਡ ਵੱਲ ਨੂੰ ਜਾਣ ਵਾਲੀ ਸੜਕ ਹੈ, ਉਹ ਸਾਰੀਆਂ ਸੜਕਾਂ ਅਸੀਂ ਵਧੀਆ ਬਣਵਾਈਆਂ ਨੇ। ਔਰ ਉਹ ਪੁਲ ਸੀ ਇੱਕ ਉੱਥੇ ਕੁਟੀ ਰੋਡ 'ਤੇ, ਬੜਾ ਖਸਤਾ ਹਾਲ ਸੀ, ਬੜਾ ਤੰਗ ਸੀ, ਉਸ ਨੂੰ ਵੀ ਅਸੀਂ ਚੌੜਾ ਕਰਕੇ ਬਣਾਇਆ ਹੈ। ਔਰ ਇਸੇ ਤਰ੍ਹਾਂ ਹੀ ਨੌ ਧਰਾਣੀ ਨੂੰ ਜਾਣ ਵਾਲਾ ਇੱਕ ਪੁਲ ਸੀ, ਬੜਾ ਤੰਗ, ਇੱਕ ਟਾਈਮ 'ਚ ਇੱਕੋ ਹੀ ਗੱਡੀ ਲੰਘਦੀ ਸੀ, ਅਤੇ ਉਸ ਨੂੰ ਵੀ ਅਸੀਂ ਚੌੜਾ ਕਰਕੇ ਬਣਵਾ ਕੇ ਦਿੱਤਾ ਹੈ ਅਤੇ ਲੋਕਾਂ ਨੂੰ ਬੜੀ ਸਹੂਲਤ ਮਿਲੀ ਹੈ। ਅਤੇ ਇਸ ਤੋਂ ਇਲਾਵਾ ਬੱਸ ਸਟੈਂਡ ਦੇ ਬਿਲਕੁਲ ਮਗਰਲੇ ਪਾ ਪਾਸੇ ਵੱਡਾ ਗੰਦਗੀ ਦਾ ਢੇਰ ਹਨ, ਵੱਡੇ ਵੱਡੇ ਪਹਾੜ ਬਣੇ ਹੋਣ, ਅਤੇ ਉਹਨਾਂ ਨੂੰ ਵੀ ਅਸੀਂ ਉਹਦੀ ਛੰਟਾਈ ਕਰਕੇ ਚੁਕਾਉਣ ਦਾ ਪ੍ਰੋਗਰਾਮ ਬਣਾਇਆ ਤਾਂ ਕਿ ਸ਼ਹਿਰ ਦੇ ਵਿੱਚੋਂ ਇਹ ਗੰਦਗੀ ਦੇ ਢੇਰ ਹਟਾ ਦਿੱਤੇ ਜਾਣ ਔਰ ਇੱਥੇ ਕੋਈ ਵਧੀਆ ਚੀਜ਼ ਬਣਾਈ ਜਾਵੇ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ।
ਬਿਲਕੁਲ। ਜਮੀਲ ਸਾਹਿਬ, ਪਿਛਲੀਆਂ ਸਰਕਾਰਾਂ 'ਚ ਐਮ ਐਲ ਏਜ਼ ਲਾ ਲਓ, ਸਰਕਾਰਾਂ 'ਤੇ ਲਾ ਲਓ, ਸਰਕਾਰੀ ਦਫ਼ਤਰਾਂ 'ਚ ਬਹੁਤ ਕਰਪਸ਼ਨ ਹੁੰਦੀ ਸੀ। ਕਿਤੇ ਨਾ ਕਿਤੇ ਤੁਹਾਡਾ ਧਿਆਨ ਆ ਪੂਰੇ ਦਫ਼ਤਰਾਂ 'ਚ ਮਲੇਰਕੋਟਲੇ 'ਚ ਹੋਰ ਵੀ ਕਰਪਸ਼ਨ 'ਚ ਨੱਥ ਪਈ ਆ, ਕਰਪਸ਼ਨ ਤਾਂ ਨਹੀਂ ਹੋ ਰਹੀ ਕਿਤੇ?
ਬਿਲਕੁਲ ਜੀ, ਦੇਖੋ ਇਹ ਸੱਤਰ ਸਾਲਾਂ ਪਝੱਤਰ ਸਾਲਾਂ ਤੋਂ ਵਿਗੜਿਆ ਹੋਇਆ ਜਿਹੜਾ ਸਿਸਟਮ ਹੈ ਉਸ ਨੂੰ ਸੰਵਾਰਨ ਵਿੱਚ ਥੋੜ੍ਹਾ ਸਮਾਂ ਲੱਗ ਰਿਹਾ ਹੈ ਔਰ ਸਮਾਂ ਲੱਗਣਾ ਉਹ ਸੰਭਾਵ ਵੀ ਹੈ, ਕਿਉਂਕਿ ਇੰਨੇ ਵਿਗੜੇ ਹੋਏ ਹਾਲਾਤਾਂ ਨੂੰ ਠੀਕ ਕਰਨਾ ਕੋਈ ਸੌਖਾ ਕੰਮ ਨਹੀਂ। ਔਰ ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਕਰਪਸ਼ਨ ਪ੍ਰਤੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਹੈ, ਉਸ ਦੇ ਤਹਿਤ ਅਸੀਂ ਪੂਰੀ ਨਿਗਾਹ ਰੱਖਦੇ ਹਾਂ ਸਾਰੇ ਦਫ਼ਤਰਾਂ 'ਚ ਅਫਸਰਾਂ 'ਤੇ ਕਿ ਦਫ਼ਤਰਾਂ ਦੇ ਵਿੱਚ ਕੋਈ ਕਰਪਸ਼ਨ ਨਾ ਹੋਵੇ। ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਕੋਈ ਅਗਰ ਤੁਹਾਡੇ ਤੋਂ ਕੋਈ ਮੰਗ ਕਰਦਾ ਪੈਸੇ ਦੀ, ਰਿਸ਼ਵਤ ਦੀ, ਤਾਂ ਸਾਨੂੰ ਦੱਸੋ, ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਤੇ ਮੈਂ ਸਮਝਦਾ ਹਾਂ ਕਿ ਬੜੀ ਹੱਦ ਤੱਕ ਕਰਪਸ਼ਨ ਤੇ ਕੰਟਰੋਲ ਹੋਇਆ ਹੈ ਔਰ ਆਉਣ ਵਾਲੇ ਦਿਨਾਂ 'ਚ ਇਨਸ਼ਾਅੱਲਾ ਜੇ ਅਸੀਂ ਹੋਰ ਜ਼ਿਆਦਾ ਇਸ ਨੂੰ ਮਜ਼ਬੂਤੀ ਨਾਲ ਕਰਪਸ਼ਨ ਨੂੰ ਖਤਮ ਕਰਨ 'ਚ ਸਫਲ ਹੋਵਾਂਗੇ।
ਬਿਲਕੁਲ ਜੀ, ਐਮਐਲਏ ਮਲੇਰਕੋਟਲਾ ਡਾਕਟਰ ਜਮੀਲ ਉਰ ਰਹਿਮਾਨ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ, ਕਿਉਂਕਿ ਅੱਜ ਪਤਾ ਲੱਗਿਆ ਕਿ ਐਕਸਪੀਰੀਅੰਸ ਇੱਕ ਨੌਜਵਾਨ ਉਮਰ ਤੋਂ ਦਸਵੀਂ ਕਲਾਸ ਤੋਂ ਰਾਜਨੀਤੀ ਨਾਲ ਸੰਪਰਕ ਕੀਤਾ, ਰਾਜਨੀਤੀ ਦੇ ਵਿੱਚ ਆਏ। ਉਸ ਤੋਂ ਬਾਅਦ ਜੇ ਗੱਲਬਾਤ ਕਰੀਏ ਤਾਂ ਤਕਰੀਬਨ ਚਾਲੀ ਤੋਂ ਪੰਤਾਲੀ ਸਾਲ ਦਾ ਐਕਸਪੀਰੀਅੰਸ ਆ ਅਤੇ ਕਹਿ ਰਹੇ ਨੇ ਕਿ ਲਗਾਤਾਰ ਜਦੋਂ ਆਮ ਆਦਮੀ ਪਾਰਟੀ ਨਾਲ ਜੁੜੇ, ਕਿਉਂਕਿ ਕਰਪਸ਼ਨ ਦੀ ਗੱਲ ਹੋਈ ਆਮ ਆਦਮੀ ਪਾਰਟੀ 'ਚ, ਹੋਰ ਗੱਲਾਂ ਬਾਤਾਂ ਬਹੁਤ ਵਧੀਆ ਲੱਗੀਆਂ ਅਤੇ ਹੁਣ ਹਲਕਾ ਮਲੇਰਕੋਟਲਾ 'ਚ ਲਗਾਤਾਰ ਨਿਗਾਹ ਰੱਖ ਰਹੇ ਨੇ ਕਿ ਵਧੀਆ ਕੰਮ ਕਰਨੇ ਨੇ, ਪੂਰਾ ਚੇਂਜ ਲਿਆਉਣਾ ਤੇ ਬਦਲਾਵ ਲਿਆਉਣਾ। ਕਹਿ ਰਹੇ ਨੇ ਕਿ ਬਦਲਾਵ ਆ ਰਿਹਾ ਹੌਲੀ ਹੌਲੀ, ਜੋ ਸੱਤਰ ਸਾਲ 'ਚ ਬਹੁਤ ਕੁਝ ਪੰਜਾਬ ਦਾ ਵਿਗੜਿਆ ਪਿਆ ਸੀ, ਬਹੁਤ ਕੁਝ ਦੇਸ਼ ਦਾ ਵਿਗੜਿਆ ਪਿਆ, ਆਮ ਆਦਮੀ ਪਾਰਟੀ ਉਸ ਨੂੰ ਬਿਹਤਰ ਬਣਾਵੇਗੀ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.